ਅੱਜ ਬੜੇ ਪਾਵਨ ਦਿਨ ਤੇ ਸ਼ਿਵਰਾਤਰੀ ਦੇ ਤਿਉਹਾਰ ਦੇ ਸਬੰਧ ਦੇ ਵਿੱਚ ਮਾਂ ਵੈਸ਼ਨੋ ਦੇਵੀ ਸੇਵਕ ਸਭਾ ਵੱਲੋਂ ਰਾਣੀ ਬਾਜ਼ਾਰ ਸ਼ਰੀਫਪੁਰਾ ਵਿਖੇ ਅੱਜ ਲੰਗਰ ਲਗਾਇਆ ਗਿਆ। ਇਹਨਾਂ ਦੇ ਮੁੱਖ ਸੇਵਾਦਾਰ ਰੋਜੀ ਜੀ, ਸ਼ੈਂਟੀ, ਕਪੂਰ ਸਾਹਿਬ, ਗ੍ਰੀਟੀ ਜੀ, ਲੱਕੀ ਵੀਰ ਔਰ ਸਾਰੇ ਰਲ ਕੇ ਜਿਹੜਾ ਅੱਜ ਇਹ ਲੰਗਰ ਲਗਾਇਆ। ਤੇ ਸਾਰੇ ਭੋਲਾ ਜੀ, ਸਾਰਿਆਂ ਨੇ ਹੀ ਅੱਜ ਰਲ ਕੇ ਲੰਗਰ ਲਗਾਇਆ। ਇਸ ਦਿਨ ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਮੈਡਮ ਜੀਵਨ ਜੋਤ ਕੌਰ ਜੀ ਐਮਐਲਏ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
ਯਾਰ ਚੌਂਕ ਸ਼ਰੀਫਪੁਰਾ ਵਿਖੇ ਹਰ ਸਾਲ ਦੀ ਤਰ੍ਹਾਂ ਸ਼ੰਕਰ ਭਗਵਾਨ ਜੀ ਦਾ ਜੋ ਵਿਆਹ ਹੋਇਆ, ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਮਾਂ ਵੈਸ਼ਨੋ ਦੇਵੀ ਨੌਜਵਾਨ ਸੇਵਕ ਸਭਾ ਵੱਲੋਂ ਸਾਡੇ ਵੱਡੇ ਭਰਾ ਵਾਰਡ ਦੇ ਕੌਂਸਲਰ ਸਾਹਿਬ ਸ੍ਰੀ ਸਰਦਾਰ ਜਤਿੰਦਰ ਸਿੰਘ ਜੀ ਮੋਤੀ ਪਹਾੜੀਆ ਜੀ ਆਪਣਾ ਹਾਜ਼ਰੀ ਲਵਾਉਣ ਲਈ ਪਹੁੰਚੇ। ਨਾਲ ਸਾਡੇ ਮੈਂਬਰ ਸਭਾ ਦੇ ਗ੍ਰੀਟੀ ਜੀ, ਲੱਕੀ ਜੀ, ਰਾਜਨ ਜੀ, ਪ੍ਰੇਮੀ ਪਕੌੜਿਆਂ ਵਾਲੇ ਜੀ, ਭੋਲਾ ਜੀ, ਕਪੂਰ ਸਾਹਿਬ, ਸ਼ੰਮੀ ਜੀ, ਸ਼ੰਟੀ ਜੀ, ਸਾਹਿਲ ਜੀ। ਤੇ ਹਰ ਸਾਲ ਦੀ ਤਰ੍ਹਾਂ ਸ਼ੰਕਰ ਭਗਵਾਨ ਸਾਡੇ ਤੇ ਮਿਹਰ ਕਰਨ, ਸਾਡੀ ਸੁਸਾਇਟੀ ਤੇ ਮਾਂ ਵੈਸ਼ਨੋ ਦੇਵੀ ਨੌਜਵਾਨ ਸੇਵਕ ਸਭਾ ਤੇ ਇਸੇ ਤਰ੍ਹਾਂ ਰਾਣੀ ਬਾਜ਼ਾਰ 'ਚ ਰੌਣਕਾਂ ਲਵਾਉਂਦੇ ਰਹਿਣ। ਜੈਕਾਰਾ ਸੱਚੇ ਦਰਬਾਰ ਕੀ।
ਬੰਮ ਬੰਮ, ਬੰਮ ਬੰਮ ਓਏ।
ਕੀ ਕੀ ਜਿਹੜਾ ਲੰਗਰ 'ਚ ਵਰਤਾਇਆ ਗਿਆ?
ਲੰਗਰ ਆਇਆ ਵਾ।
ਲੰਗਰ 'ਚ ਸ਼ੰਕਰ ਭਗਵਾਨ ਜੀ ਦੇ ਦਾਲ ਪ੍ਰਸ਼ਾਦਾ, ਕੜਾਹ ਜੀ ਆਪਣਾ ਆਪਣਾ ਔਰ ਕੇਲੇ, ਸਭ ਫਰੂਟ ਹੈਗਾ ਵੇ।
ਮੱਠੀ। ਫਰੂਟ ਕਿੱਦਾਂ?
ਪ੍ਰਸ਼ਾਦ ਵੀ ਵਰਤਾਇਆ ਗਿਆ।
ਜੀ। ਹਰ ਸਾਲ ਲੰਗਰ ਲਾਵਾ ਕੋਈ। ਭੋਲਾ।
ਭੋਲਾ, ਕੀ ਕਹਿਣਾ ਚਾਹੁੰਦੇ ਹੋ ਅੱਜ ਲੰਗਰ ਲਾਇਆ?
ਹਰ ਸਾਲ ਲੰਗਰ ਲਾਇਆ ਮੈਂ ਅੱਜ, ਹਰ ਸਾਲ ਲੰਗਰ ਨਹੀਂ ਦੀ ਸ਼ੀਪ, ਹਰ ਸਾਲ ਲੰਗਰ, ਇਹ ਲਾਲ ਲੰਗਰ ਵੀ ਹੋਇਆ। ਸ਼ਿਵਰਾਤਰੀ ਸਾਕੀ ਆ। ਹਰ ਲੰਗਰ ਖਾ ਜਾਵੇ, ਤਾਂ ਹੀ ਜਾ, ਇਹਦਾ ਲੰਗਰ ਖਾ ਜਾਵੇ। ਆਇਆ ਬੀਟੀ, ਭੀਮਾ ਭਾਈ, ਲੱਕੀ ਭਾਈ, ਰੋਜੀ ਭਾਈ ਲੱਕੀ, ਰੋਜੀ ਭਾਈ, ਇੱਕ ਉਹ ਬੀਟੀ ਭਾਈ, ਇੱਕ ਉਹ ਲੱਕੀ ਏ, ਇੱਕ ਉਹ ਪ੍ਰਧਾਨ ਮਿੱਠੂ, ਇੱਕ ਉਹ।